ਅਸੀਂ ਜਦੋਂ ਤੱਕ ਜ਼ਿੰਦਾ ਵਾਂ, ਅਸੀਂ ਇਹ ਬੱਚੀਆਂ ਦੇ ਵੱਡੇ ਭਰਾ ਵਾਂ। ਇਹ ਬੰਦਾ ਵਿਚਾਰਾ ਤੇ ਦੇਖੋ ਆਪ ਬਜ਼ੁਰਗ ਆ, ਆਪਣੇ ਭਰਾ ਲਈ ਇੰਨਾ ਰੋ ਰਿਹਾ ਸੀ ਸਾਡੇ ਕੋਲ ਆ ਕੇ, ਮੈਨੂੰ ਇਤਬਾਰ ਹੀ ਨਹੀਂ ਹੋਇਆ ਕਿ ਤੂੰ ਕਿਉਂ ਰੋਈ ਜਾਂਦਾ। ਕਹਿੰਦਾ ਮੇਰੇ ਭਰਾ ਦੀ ਲੱਤ ਵੱਢੀ ਜਾਣੀ, ਲੱਤ ਵਢਾਉਣ ਵਾਸਤੇ ਪੈਸੇ ਨਹੀਂ। ਜੋ ਵੀ ਇਹਨਾਂ ਦੀ ਸੇਵਾ 'ਚ ਲੋੜ ਹੋਈ, ਤੁਸੀਂ ਸਾਨੂੰ ਸੇਵਾ ਲਾਇਓ। ਮੰਮੀ ਕਹਾਂ ਇਨਕੀ?
ਮੰਮੀ ਤਾਂ ਛੋੜ ਕੇ ਚਲੀ ਗਈ ਸੀ ਜਦ ਲ- ਲੱਤ ਕੱਟੀ ਆ, ਉਹ ਕਹਿੰਦੀ ਮੈਂ ਨਹੀਂ ਇਹਨਾਂ ਨਾਲ ਰਹਿਣਾ।
ਕਦੋਂ ਛੱਡਿਆ ਸੀ?
ਉਹਨਾਂ ਨੂੰ ਪੰਜ ਛੇ ਮਹੀਨੇ ਹੋ ਗਏ।
ਤੇ ਉਸ ਤੋਂ ਬਾਅਦ ਮਿਲਣ ਨਹੀਂ ਆਇਆ?
ਨਹੀਂ।
सतारह नवंबर को तुझे डेट भी याद है?
ਕਿਆ ਕਰੇ ਫਿਰ ਬੱਚੇ ਨੂੰ
फिर मम्मा की याद नहीं आती आपको? हैं?
ਇਹਦਾ ਪਿਆਰ ਮੇਰੇ ਨਾਲ ਸੀ, ਬੱਚਿਆਂ ਦਾ ਪਿਆਰ ਮੇਰੇ ਨਾਲ ਬਹੁਤ।
मम्मा की याद नहीं आती फिर? क्यों? सतारह नवंबर डेट याद है आपको कि मम्मा मेरे को सतारह नवंबर को छोड़ के गई थी? ਦੱਸੋ ਕੀ ਮਦਦ ਚਾਹੀਦੀ?
ਇਹਨਾਂ ਦੀ ਜਿੰਨੀ ਹੈਲਪ ਕਰ ਸਕਦੇ ਤੁਸੀਂ ਕਰ ਦਿਓ।
ਕੋਈ ਗੱਲ, ਇਹ ਸਾਡੇ ਬੱਚੇ ਨੇ, ਸਾਡੇ ਛੋਟੇ ਭੈਣ ਭਰਾ ਨੇ।
ਅਸੀਂ ਅਸੀਂ ਪਾਲਦੇ ਹਾਂ, ਅਸੀਂ ਪਰਵਰਿਸ਼ ਅਸੀਂ ਕਰ ਸਕਦੇ ਹਾਂ।
ਕੋਈ ਗੱਲ
ਉੱਪਰਲਾ ਖਰਚਾ ਕਿ ਉਹ ਪੈਂਚਰ ਦਾ ਕੰਮ ਕਰਦਾ ਉਹ।
ਕਰ ਦਾਂਗੇ, ਕਰ ਦਾਂਗੇ, ਕੋਈ ਚੱਕਰ ਨਹੀਂ, ਬੇਫਿਕਰ ਰਹੋ। ਅਸੀਂ ਜਦੋਂ ਤੱਕ ਜ਼ਿੰਦਾ ਵਾਂ, ਅਸੀਂ ਇਹ ਬੱਚੀਆਂ ਦੇ ਵੱਡੇ ਭਰਾ ਵਾਂ ਸਾਰੇ। ਕੋਈ ਚੀਜ਼ ਟੈਨਸ਼ਨ ਲੈਣ ਦੀ ਲੋੜ ਨਹੀਂ। ਜੋ ਵੀ ਇਹਨਾਂ ਦੀ ਪੜ੍ਹਾਈ ਦਾ ਖਰਚਾ, ਸਾਈਕਲ ਹੈਗਾ ਇਹਨਾਂ ਕੋਲ?
ਇੱਕ ਕੋਲੇ ਆ, ਉਹ ਵੀ ਹੁਣ ਲੈ ਕੇ ਦਿੱਤਾ ਉਹਨੇ, ਕਹਿੰਦਾ ਵੀ ਮੈਂ ਇਹਨੂੰ ਵੱਡੇ ਤੇ ਲੈ ਕੇ ਦਊਂ, ਜਾਨੂੰ ਆਪ ਹੀ ਚੱਲ ਬਸੇ।
ਕਦੋਂ ਬਰਥਡੇ ਤੁਹਾਡਾ?
ਇਹ ਜੁਲਾਈ।
ਕਦੋਂ ਬਰਥਡੇ? ਜੁਲਾਈ 'ਚ। ਤੁਹਾਡਾ ਜੂਨ 'ਚ। ਸਾਈਕਲ ਕਿਹਨੂੰ ਚਾਹੀਦਾ? ਲੈ ਦਾਂਗੇ, ਸਾਈਕਲ ਲੈ ਦਾਂਗੇ। ਤੇਰੇ ਵਾਲਾ ਸਾਈਕਲ ਦੇ ਦਈਏ ਇਹਨੂੰ? ਐਦਾਂ ਦੇ ਭਰਾ ਹੋਣੇ ਚਾਹੀਦੇ ਆ। ਕੋਈ ਗੱਲ ਨਹੀਂ, ਜੋ ਵੀ ਇਹਨਾਂ ਦੀ ਪੜ੍ਹਾਈ ਦਾ ਖਰਚਾ ਹੈ, ਇਹ ਬੱਚਿਆਂ ਦਾ ਜੋ ਵੀ ਖਰਚਾ ਹੋਇਆ। ਸ਼ੂਜ਼ ਇਹਨਾਂ ਕੋਲ ਹੈਗੇ? ਇੱਕ ਸ਼ੂਜ਼ ਦਿਓ ਇਹਨਾਂ ਨੂੰ ਨਵੇਂ ਹੁਣੀ। ਸ਼ੂਜ਼ ਇਹਨਾਂ ਨੂੰ ਹੁਣੀ ਦੇ ਦਿੰਦੇ ਆ। ਅੱਗੇ ਜੋ ਜੋ ਵੀ ਇਹਨਾਂ ਦੀ ਪੜ੍ਹਾਈ ਦਾ ਜੋ ਵੀ ਇਹਨਾਂ ਦਾ ਖਰਚਾ ਹੋਇਆ, ਸਾਨੂੰ ਦੱਸਦੇ ਰਹੀਓ, ਅਸੀਂ ਕਰਦੇ ਰਵਾਂਗੇ ਸਾਰੀ ਜ਼ਿੰਦਗੀ।
ਅਸੀਂ ਸਰ ਅਸੀਂ ਨਾ ਉੱਪਰਲਾ ਖਰਚਾ ਲੈਣਾ, ਘਰ ਦਾ ਖਰਚਾ, ਅਸੀਂ ਉੱਪਰਲਾ ਖਰਚਾ ਜੋ ਵੀ ਉਹ ਕੱਪੜੇ ਲੀੜਾ ਸਾਰਾ ਕੁਛ ਅਸੀਂ ਕਰਾਂਗੇ।
ਰੋਟੀ ਪਾਣੀ ਦਾ ਸਕੂਲ ਛੱਡ।
ਬਸ ਆਹ ਪੜ੍ਹਾਈ ਪੜ੍ਹਾਈ ਦਾ ਮੋਟਾ ਖਰਚਾ ਇਹ ਸਾਡੇ।
ਕੋਈ ਚੱਕਰ ਨਹੀਂ, ਜਦੋਂ ਤੱਕ ਇਹ ਪੜ੍ਹਨਗੇ ਜ਼ਿੰਦਗੀ 'ਚ ਅਸੀਂ ਪੜ੍ਹਾਈ ਦੀ ਮਦਦ ਕਰਾਂਗੇ, ਬੇਫਿਕਰ ਰਹੋ, ਠੀਕ ਹੈ? ਹੋਰ ਸੇਵਾ ਲਾਓ, ਇਹਨਾਂ ਦੀ ਪਰਵਰਿਸ਼ 'ਚ ਕੋਈ ਕਮੀ ਨਾ ਆਵੇ, ਮਹਾਰਾਜ ਕਿਰਪਾ ਕਰੇ, ਇਹਨਾਂ ਵਾਸਤੇ ਅਰਦਾਸ ਕਰਿਓ।
ਬਸ ਇਹ ਸਾਰਾ ਇੰਨਾ ਹੀ ਬਹੁਤ ਆ ਸਾਰਾ। ਮੈਂ ਤਾਂ ਆਪ ਹੀ ਇਹਨਾਂ ਬੱਚਿਆਂ ਪਿੱਛੇ ਮਰ ਮਰ ਜਾਂਦੀ, ਮੇਰੇ ਬੱਚੇ ਨਹੀਂ, ਮੈਂ ਇਹਨਾਂ ਨੂੰ ਪਾਲ।
ਕੋਈ ਗੱਲ। ਇਹ ਤੁਹਾਡੇ ਪੋਤੇ ਪੋਤੀ ਨੇ?
ਨਹੀਂ, ਮੇਰੇ ਦਿਓਰ ਦੇ ਬੱਚੇ ਆ, ਮੇਰਾ ਦਿਓਰ ਸੀ ਉਹ।
ਓਏ ਹੋਏ,
ਮੇਰਾ ਭਰਾ ਸੀਗਾ ਤੇ ਮੇਰੀ ਵਾਈਫ।
ਅੱਛਾ ਅੱਛਾ, ਤੁਸੀਂ ਆਏ ਸੀ ਸੱਚ ਆਪਣੇ ਭਰਾ ਵਾਸਤੇ।
ਹਾਂਜੀ, ਲੱਤ ਕੱਟੀ ਸੀ।
ਹਾਂਜੀ
ਓਏ ਹੋਏ ਹੋਏ, ਹਾਂ ਹਾਂ, ਮੈਨੂੰ ਯਾਦ ਆ ਗਿਆ, ਤੁਸੀਂ ਆਪਣੇ ਭਰਾ ਲਈ ਰੋ ਰਹੇ ਸੀਗੇ। ਮੈਂ ਕਿਹਾ ਸੀ ਇਦਾਂ ਦਾ ਭਰਾ ਕਲਯੁੱਗ 'ਚ ਚਾਹੀਦਾ।
ਹਾਂ
ਵਾਹ, ਇਹ ਭਾਜੀ ਦੇਖੋ, ਇਹਨਾਂ ਦਾ ਬ੍ਰਦਰ ਸੀਗਾ, ਉਹਦੇ ਬੱਚੇ ਨੇ। ਤੇ ਇਹ ਬੰਦਾ ਵਿਚਾਰਾ ਤੇ ਦੇਖੋ ਆਪ ਬਜ਼ੁਰਗ ਆ, ਆਪਣੇ ਭਰਾ ਲਈ ਇੰਨਾ ਰੋ ਰਿਹਾ ਸੀ ਸਾਡੇ ਕੋਲ ਆ ਕੇ, ਮੈਨੂੰ ਇਤਬਾਰ ਹੀ ਨਹੀਂ ਹੋਇਆ ਕਿ ਤੂੰ ਕਿਉਂ ਰੋਈ ਜਾਂਦਾ। ਕਹਿੰਦਾ ਮੇਰੇ ਭਰਾ ਦੀ ਲੱਤ ਵੱਢੀ ਜਾਣੀ, ਲੱਤ ਵਢਾਉਣ ਵਾਸਤੇ ਪੈਸੇ ਨਹੀਂ। ਤੇ ਉਹਦੀ ਵੀ ਡੈਥ ਹੋ ਗਈ, ਮਾਂ ਛੱਡ ਕੇ ਚਲੀ ਗਈ। ਹੁਣ ਇਹ ਦੋਨੋਂ ਇਹਦੇ ਭਤੀਜੇ ਤੇ ਭਤੀਜਾ ਨੇ, ਭਤੀਜਾ ਭਤੀਜੀ ਨੇ। ਹੈਗੇ ਨੇ ਚੰਗੇ ਲੋਕ ਵੀ ਹੈਗੇ ਨੇ, ਪਰ ਘੱਟ ਨੇ ਸਾਡੇ ਸਮਾਜ 'ਚ, ਵਿਚਾਰੇ ਲੁਕੇ ਰਹਿ ਜਾਂਦੇ ਨੇ, ਗੰਦ ਨੇ ਜਿਹੜੇ ਉਹ ਸ਼ੇਅਰ ਹੋ ਜਾਂਦੇ ਨੇ।
ਡੈਥ ਕੱਲ੍ਹ ਰਾਤੀ ਹੋਈ ਹੈ।
ਹਜੇ ਕੱਲ੍ਹ ਹੀ ਡੈਥ ਹੋਈ ਰਾਤੀ,
ਹਾਂਜੀ ਹਾਂਜੀ ਸੰਸਕਾਰ ਕੀਤਾ ਇਸੀ
ਕੱਲ੍ਹ ਰਾਤੀ ਅੱਜ ਸੰਸਕਾਰ
ਸੰਸਕਾਰ ਕਰਤਾ।
ਟਾਈਮ।
ਇੱਕ ਵਜੇ ਕੀਤਾ।
ਅੱਛਾ, ਫਿਰ ਹੁਣ ਤੁਹਾਡੇ ਪਾਪਾ ਤਾਂ ਇਹੀ ਨੇ, ਤੁਸੀਂ ਧਿਆਨ ਰੱਖਣਾ ਇਹਨਾਂ ਦਾ ਤੇ ਪੜ੍ਹ ਲਿਖ ਕੇ ਵਧੀਆ ਨੰਬਰ ਲਿਆਣੇ ਨੇ, ਸਿਰਫ ਪੜ੍ਹਾਈ 'ਚ ਧਿਆਨ ਦੇਣਾ। ਤੇ ਇਹ ਤੁਹਾਡੀ ਮੰਮੀ, ਉਹ ਤੁਹਾਡੇ ਡੈਡੀ ਤੇ ਮੈਂ ਤੁਹਾਡਾ।
ਅੱਜ ਵੀ ਟੀਚਰਾਂ ਨੂੰ ਅਸੀਂ ਕਿਹਾ ਵੀ ਇਹਨਾਂ ਦੇ ਬੱਚਿਆਂ ਦਾ ਪੇਪਰ ਜਲਦੀ ਕਰਾ ਦਿਓ ਕਿ ਇਹਨਾਂ ਦੇ ਪਾਪਾ ਦਾ ਸੰਸਕਾਰ ਹੋਣਾ, ਬੱਚੇ ਵੀ ਚਾਹੀਦੇ ਨੇ।
ਕੋਈ ਗੱਲ ਨਹੀਂ। ਅੱਛਾ, ਤੁਹਾਡੇ ਆਪ ਦੇ ਬੱਚੇ ਹੈ ਨਹੀਂ?
ਨਹੀਂ, ਸਾਡੇ
ਚਲੋ, ਇਹ ਤੁਹਾਡੇ ਹੀ ਬੱਚੇ ਆ, ਇਹਨਾਂ ਦੀ ਸੇਵਾ 'ਚ ਕੋਈ ਕਮੀ ਨਾ ਰਵੇ। ਜੋ ਵੀ ਇਹਨਾਂ ਦੀ ਸੇਵਾ 'ਚ ਲੋੜ ਹੋਈ, ਤੁਸੀਂ ਸਾਨੂੰ ਸੇਵਾ ਲਾਇਓ, ਅਸੀਂ ਤੁਹਾਡੇ ਨਾਲ ਹਾਂ, ਠੀਕ ਹੈ? ਬਹੁਤ ਚੰਗੇ ਇਨਸਾਨ ਹੋ ਅੰਕਲ ਤੁਸੀਂ। ਕੀ ਨਾਮ ਤੁਹਾਡਾ?
ਵਿਜੇ ਕੁਮਾਰ।
ਵਿਜੇ ਕੁਮਾਰ। ਚੰਗਾ ਲੱਗਿਆ ਤੁਹਾਨੂੰ ਮਿਲ ਕੇ। Thank you, thank you uncle.
ਸ਼ਰਮੇ ਅਸੀਂ ਵੀਰੇ, ਅਸੀਂ ਸ਼ਰਮੇ ਪੰਡਤ ਆ ਅਸੀਂ।
ਪੰਡਤ ਤੋਂ?
ਹਾਂਜੀ।
ਕੋਈ ਗੱਲ ਨੀ। ਮੇਰੇ ਲਈ ਸਾਰੇ ਇਨਸਾਨ ਨੇ ਮਾਤਾ।
ਆਟੋ ਤੁਹਾਡਾ ਆਪਣਾ ਸੀ ਉਹਨਾਂ ਦਾ? ਉਹ ਭਰਾ ਦਾ ਸੀਗਾ ਕਿਸ਼ਤਾਂ ਤੇ।
ਉਹਨਾਂ ਨੂੰ ਕਿਸ਼ਤਾਂ ਤੇ ਸੀਗਾ ਪੰਜ ਤੇ ਉੱਥੇ ਖੜਾ ਉਹਲੇ ਆਟੋ ਦਾ।
ਉਹ ਆਟੋ ਕਿੱਥੇ ਹੁਣ? ਉੱਥੇ ਹੀ ਖੜਾ ਸੀ।
ਫਿਰ ਤੁਸੀਂ, ਅੱਛਾ, ਪੈਂਚਰਾਂ ਦੀ ਦੁਕਾਨ ਤੁਹਾਡੀ ਕਿੱਥੇ?
ਪੈਂਚਰ ਆਹੀ ਗੁਰਦੁਆਰੇ ਕੋਲੇ ਬਾਬਾ ਜੀ। ਆ ਸਾਹਮਣੇ ਗਲੀ ਹੈ ਜਿਹੜੀ?
ਅੱਛਾ
ਹਾਂਜੀ, ਗਲੀ 'ਚ। ਆ ਸਾਹਮਣੇ ਲੰਗਰ ਹਾਲ।
नीचे वाले लंगर हाल के सामने।
ਅੱਛਾ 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 ਤੁਸੀਂ ਕੀ ਬਣਨਾ ਵੱਡੇ ਹੋ ਕੇ? ਕੀ ਕਰਨਾ, ਸੋਚਿਆ ਨਹੀਂ? ਚਲੋ, ਤੁਸੀਂ ਪੜ੍ਹਨਾ ਲਿਖਣਾ ਫਿਲਹਾਲ ਤਾਂ ਦੋਨਾਂ ਨੇ, ਤੇ ਕੋਈ ਲੋੜ ਹੋਈ ਮੈਨੂੰ ਮਿਲਦੇ ਰਹੋ। ਮਹੀਨੇ 'ਚ ਇੱਕ ਦਿਨ ਤੁਸੀਂ ਮੈਨੂੰ ਮਿਲ ਕੇ ਜਾਣਾ ਇਹਨਾਂ ਦੇ ਨਾਲ, ਹਰ ਮਹੀਨੇ ਇੱਕ ਤਰੀਕ ਸੋਚ ਲਿਓ, ਨਾਲੇ ਮਿਲਦੇ ਹੋ, ਨਾਲੇ ਬੱਚਿਆਂ ਦੀ ਜੋ ਸੇਵਾ 'ਚ ਅਸੀਂ ਕਰ ਸਕੇ ਜ਼ਰੂਰ ਕਰਾਂਗੇ। ਠੀਕ ਹੈ ਜੀ? ਹੋਰ ਸੇਵਾ ਤੁਹਾਨੂੰ ਅੱਜ ਵੀ ਮਾੜੀ ਮੋਟੀ ਸੇਵਾ ਦਵਾਨੇ, ਬੈਠੋ।